ਲੁਧਿਆਣਾ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਮਹਿਲਾ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਇਹ ਘਟਨਾ ਜੋ ਕਿ ਲੁਧਿਆਣਾ ਦੇ ਹਰੀ ਕਰਤਾਰ ਨਗਰ ਕਲੋਨੀ ਦੀ ਹੈ, ਜਿੱਥੇ ਕਿ ਮੀਂਹ ਦਾ ਪਾਣੀ ਇੰਨਾ ਜ਼ਿਆਦਾ ਭਰ ਜਾਂਦਾ ਵੈ ਕਿ ਮੀਂਹ ਦਾ ਪਾਣੀ ਘਰਾਂ ਦੇ ਵਿੱਚ ਵੜ ਜਾਂਦਾ ਵੈ, ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਵੈ ਔਰ ਇਲੈਕਟ੍ਰੋਨਿਕ ਸਮਾਨ ਹੈ ਉਸ ਦੇ ਵਿੱਚ ਕਰੰਟ ਆ ਜਾਂਦਾ ਵੈ ਔਰ ਇੱਕ ਮਹਿਲਾ ਜਦੋਂ ਉਸ ਸਮਾਨ ਨੂੰ ਛੂੰਹਦੀ ਹੈ ਤਾਂ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਵੈ। ਸੋ ਪੂਰੀ ਘਟਨਾ ਵੈ ਅ, ਉਸ ਦੀ ਜਾਣਕਾਰੀ ਦੇਵਾਂਗੇ ਔਰ ਜੋ ਪਰਿਵਾਰ ਦੇ ਸਦੱਸਿਆ ਇਸ ਵਕਤ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਅਤੇ ਜੋ ਵਾਕਿਆ ਹੋਇਆ ਵੈ, ਜੋ ਘਟਨਾ ਵਾਪਰੀ ਹੈ, ਉਸ ਬਾਰੇ ਜਾਣਕਾਰੀ ਹਾਸਲ ਕਰਾਂਗੇ। ਅ, ਜੀ ਸਰ, ਇਹ ਸਵੇਰੇ ਘਟਨਾ ਵਾਪਰੀ ਹੈ, ਇੱਕ ਮਹਿਲਾ ਨੇ ਉਹਨਾਂ ਦੀ ਮੌਤ ਹੋ ਜਾਂਦੀ ਵੈ ਕਰੰਟ ਲੱਗਣ ਦੇ ਨਾਲ। ਸੋ ਇਹ ਸਾਰਾ ਘਟਨਾਕ੍ਰਮ ਹੈ ਜਿਹੜਾ, ਇਹ ਮਾੜੀ ਘਟਨਾ ਕਿਸ ਤਰ੍ਹਾਂ ਵਾਪਰੀ ਜੀ?
ਵਾਪਰੀ ਇੱਕਦਮ ਬਰਸਾਤ ਆਉਣ ਕਰਕੇ, ਬਰਸਾਤ ਬਰਸਾਤ ਆਉਣ ਆਉਣ ਕਰਕੇ ਕਿ ਘਰ ਦੇ ਵਿੱਚ ਪਾਣੀ ਆਣਾ, ਗਰਦਨ ਗਰਦਨ ਤੱਕ ਪੰਜ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਚਲਾ ਗਿਆ, ਪਾਣੀ ਚਲਾ ਗਿਆ। ਹਰ ਕੋਈ ਬੰਦਾ ਆਪਣੇ ਸਮਾਨ ਨੂੰ ਸੰਭਾਲਣ ਦੀ ਕੋਸ਼ਿਸ਼ 'ਚ ਲੱਗਿਆ ਰਿਹਾ। ਉਸ ਟਾਈਮ ਤੱਕ ਪ੍ਰਸ਼ਾਸਨ ਲਾਈਟ ਬੰਦ ਕਰਤਾ ਲਾਈਟ ਬੰਦ ਕਰ ਦਿੰਦਾ, ਕਰ ਦਿੱਤੀ ਜਾਂਦੀ ਤੇ ਉਸ ਵਿੱਚ ਕੀ ਹੋ ਸਕਦਾ ਸੀ, ਇੱਕ ਜਾਨ ਬਚ ਸਕਦੀ ਸੀ। ਇਸੀ ਏਰੀਏ 'ਚ ਇੱਕ ਛੋਟੇ ਇਸੀ ਲਾਈਟ ਨਾਲ ਜਾਨ ਕਰਕੇ ਇਸ ਏਰੀਏ 'ਚ ਇੱਕ ਬੱਚੇ ਦੀ ਵੀ ਜਾਨ ਗਈ ਹੈ, ਅੱਠ ਨੌਂ ਸੱਤ ਅੱਠ ਸਾਲ ਦੇ ਬੱਚੇ ਦੀ ਵੀ। ਤੋ ਇਸ ਕਰਕੇ ਪ੍ਰਸ਼ਾਸਨ ਦੀ ਇਹ ਪੂਰੀ ਨਾਕਾਮੀ ਹੈ। ਦੂਸਰੀ ਗੱਲ ਇਹ ਹੈ ਕਿ ਇਹ ਪਾਣੀ ਦੀ ਨਿਕਾਸੀ ਦਾ ਕੋਈ ਸਾਧਨ ਨਹੀਂ ਹੈ। ਇਹਨਾਂ ਨੇ ਵੋਟ ਲੈਣ ਦੇ ਟਾਈਮ ਤੇ ਇਹ ਗੱਲ ਕਹੀ ਸੀ ਕਿ ਤੁਹਾਨੂੰ ਅਸੀਂ ਗੋਡੇ ਨਹੀਂ ਚੁੱਕਣ ਦੇਵਾਂਗੇ, ਗੋਡੇ ਮ- ਮ- ਗਿੱਟਿਆਂ ਤੱਕ ਗਿੱਟੇ ਨਹੀਂ ਚੁੱਕਣ ਦੇਵਾਂਗੇ, ਪਾਣੀ ਗਲੀ 'ਚ ਨਹੀਂ ਆਊਗਾ। ਗਿੱਟੇ ਕੀ, ਇਹਨਾਂ ਨੇ ਤਾਂ ਪੈਂਟਾਂ ਤੱਕ ਲਵਾਤੀਆਂ ਇਹਨਾਂ ਨੇ ਆ ਕੇ।
ਸੋ ਪਾਣੀ ਹੈ ਜੋ ਅਕਸਰ ਜਮਾਵੜਾ ਇੱਥੇ ਪਾਣੀ ਦਾ ਹੋ ਜਾਂਦਾ ਵੈ?
ਅਕਸਰ ਅਕਸਰ ਹੋ ਜਾਂਦਾ ਜੀ। ਹਰ ਵਾਰੀ ਅਸੀਂ ਹਰ ਵਾਰੀ ਕਾਉਂਸਲਰ ਬਦਲ ਕੇ ਦੇਖ ਲੈ, ਐਮਐਲਏ ਬਦਲ ਕੇ ਦੇਖ ਲੈ, ਕਿਸੇ ਨੂੰ ਕੋਈ ਹੱਲ ਨਹੀਂ ਨਿਕਲ ਪਾ ਰਿਹਾ ਹੈਗਾ।
ਸੋ ਬਿਲਕੁਲ ਤੁਸੀਂ ਦੱਸਿਆ ਕਿ ਪਾਣੀ ਇਕੱਠਾ ਹੋ ਗਿਆ ਤੇ ਕਰੰਟ ਲੱਗਣ ਦੇ ਨਾਲ ਇਹ ਘਟਨਾ ਵਾਪਰੀ।
ਤੁਸੀਂ ਹਾਂ, ਕਰੰਟ ਲੱਗਣ
ਸੋ ਉਸ ਸਮੇਂ ਅ, ਕਿੰਨੀ ਕੁ ਦੇਰ ਬਾਅਦ ਪਤਾ ਚੱਲਿਆ, ਨਾਲ ਦੀ ਨਾਲ ਪਤਾ ਚੱਲਿਆ, ਕਿਸ ਤਰ੍ਹਾਂ ਰਿਹਾ?
ਬੇ ਇਹ ਇਹ ਦੇਖੋ ਜੀ, ਅਬ ਦੇਖੋ, ਹਰ ਕੋਈ ਲੇਡੀਜ਼ ਦਾ ਆਪਣਾ ਰੂਮ ਹੁੰਦਾ ਜੀ। ਹਰ ਲੇਡੀ ਆਪਣੇ ਰੂਮ ਦੇ ਵਿੱਚ, ਹਸਬੈਂਡ ਉਹਦੇ ਬਾਹਰ ਟੂਟਦੇ ਗਏ ਸੀਗੇ। ਨੈਚੁਰਲੀ ਅਬ ਦੇਖਿਆ ਤਾਂ ਥੋੜੀ ਦੇਰ ਬਾਅਦ ਦੇਖਿਆ ਕਿ ਉਹਦੀ ਕੋਈ ਆਵਾਜ਼ ਨਹੀਂ ਆ ਰਹੀ ਤੇ ਦੇਖਿਆ ਇਹਨਾਂ ਨੇ ਉਹ ਨੀਚੇ ਗਿਰੀ ਪਈ ਸੀਗੀ।
ਜੀ।
ਤਬ ਤੱਕ ਇਹਨਾਂ ਨੇ ਹੱਥ ਲਗਾਇਆ, ਦੂਸਰੇ ਜੋ ਲੜਕੀ ਨੇ ਲੜ- ਲੜਕੀ ਨੇ ਹੱਥ ਲਗਾਇਆ, ਇਹ- ਇਹਨਾਂ ਨੂੰ ਕਰੰਟ ਆ ਗਿਆ।
ਅ, ਅ, ਸੋ ਗੱਲਬਾਤ ਕਰਦੇ ਆ, ਜਦੋਂ ਤੁਸੀਂ ਅ, ਗਏ ਉਹਨਾਂ ਕੋਲ, ਤੁਸੀਂ ਹੁਣ ਗਏ ਉਹਨਾਂ ਕੋਲ ਤਾਂ ਕਰੰਟ ਕਿਸ ਤਰ੍ਹਾਂ ਪਤਾ ਚੱਲਿਆ ਕਿ ਤੁਸੀਂ ਵੀ ਕਰੰਟ ਲੱਗ ਰਿਹਾ ਜੀ?
ਮੈਂ ਮੈਂ ਨਾ ਜਦੋਂ ਉਹਨਾਂ ਦਾ ਸਮਾਨ ਚੁਕਾਇਆ, ਪਹਿਲਾਂ ਉਹਨਾਂ ਦੀ ਮਸ਼ੀਨ ਚੁਕਾ ਕੇ ਰਖਾਈ, ਫਿਰ ਆਪਣੀ ਚੱਕੀ, ਮਸ਼ੀਨਾਂ ਸਾਰੀਆਂ ਰੱਖੀਆਂ। ਅਸੀਂ ਬਾਹਰ ਆ ਗਏ ਤੇ ਅ- ਅੰਦਰ ਗੁੜੀਆ ਆਈ, ਕਹਿੰਦੀ ਚ- ਰੋਟੀ ਇਹਨਾਂ ਨੂੰ ਦੇ ਕੇ ਗਏ।
ਜੀ।
ਨਾਲ ਦੇ ਗੁਆਂਢੀ ਰੋਟੀ ਦਿੰਦੀ ਬਣਾਉਂਦੀ ਗੁੜੀਆ, ਰੋਟੀ ਦੇ ਬਣਾ ਕੇ ਦਿੱਤੀ। ਨਾਲ ਹੀ ਕਹਿੰਦੀ, ਮੈਂ ਕਿਹਾ ਮੰਨਿਆ ਅ, ਮਤਾਲੀ ਕਿਆ ਮਤਾਲੀ, ਮੈਂ ਕਿਹਾ ਮਤਾਲੀ, ਕਹਿੰਦੀ ਪਾਪ- ਕਹਿੰਦੀ ਚਾਚੂ ਮੰਮੀ। ਮੈਂ ਕਿਆ ਹੁਆ? ਦੇਖਿਆ ਉਹ ਐ ਐ ਕਰਕੇ ਲੇਟੇ ਹੋਏ ਸੀਗੇ ਤੇ ਮੈਂ ਉਹਨਾਂ ਨੂੰ ਜਦੋਂ ਐਦਾਂ ਹੱਥ ਪਾਇਆ, ਕਰੰਟ ਮੈਨੂੰ ਐ ਝਟਕਾ ਵੱਜਿਆ। ਫਿਰ ਮੈਂ ਥੋੜਾ ਬਾਹਰ ਆਇਆ, ਮੈਂ ਰੋਲਾ ਪਾਇਆ, ਮੈਂ ਕਿਹਾ ਮੇਨ ਬੰਦ ਕਰੋ, ਮੇਨ ਬੰਦ ਕਰੋ। ਫਿਰ ਮ- ਮਤਾਲੀ ਆਈ ਮੇਰੀ ਭਤੀਜੀ, ਮੈਂ ਉਹਨੂੰ ਫੜ ਲਿਆ, ਮੈਂ ਉਹਨੂੰ ਫੜਿਆ, ਉਹਦਾ ਕਰੰਟ ਮੈਨੂੰ ਆ ਗਿਆ।
ਅ, ਮਤਲਬ ਕਿ ਕਰੰਟ ਹੈ ਜੋ ਬਾਕੀ ਸਦੱਸਿਆਂ ਨੂੰ ਵੀ ਛਡਾਣ ਲੱਗੇ ਓਨਾ ਹੀ ਜ਼ਿਆਦਾ ਲੱਗਿਆ।
ਉਹ ਮੇਨ ਮੇਨ ਸਵਿਚ ਬੰਦ ਕਰਕੇ ਬਚਾਓ ਹੋ ਗਏ।
ਸੋ ਤੁਸੀਂ ਵੀ ਉੱਥੇ ਮੌਜੂਦ?
ਮੈਂ ਮੈਂ ਉਸ ਟਾਈਮ ਚੱਕ ਕੇ ਨਾ, ਜਦੋਂ ਲਾਈਟ ਮੇਨ ਬੰਦ ਕੀਤੀ, ਉਹਨੂੰ ਚੁਕਾਇਆ ਫਟਾਫਟ, ਉੱਥੋਂ ਚੱਕ ਕੇ ਆਪਣੇ ਬੈੱਡ ਤੇ ਬੈੱਡ ਤੇ ਪਾਇਆ। ਉਹਨਾਂ ਦੇ ਫਟਾਫਟ ਹੱਥ ਮੱਲੇ, ਮੈਂ ਲੱਕੜ ਨਾਲ ਕੱਸਿਆ। ਮੈਂ ਕਿਹਾ ਸ਼ਾਇਦ ਕੁਝ ਇੰਪਰੂਵਮੈਂਟ ਆ ਜਾਏ ਗਲੀ ਦੇ ਵਿੱਚ, ਮੈਂ ਗੱਡੀ ਦਾ ਅਰੇਂਜਮੈਂਟ ਕਰਾਂ। ਗੱਡੀ ਦਾ ਅਰੇਂਜਮੈਂਟ ਕੋਈ ਨਹੀਂ ਹੋ ਪਾ ਰਿਹਾ ਸੀਗਾ, ਇੰਨਾ ਇੰਨਾ ਪਾਣੀ ਸੀਗਾ। ਮੈਂ ਨਾਲ ਦੇ ਦਾ ਗੇਟ ਖੜਕਾਇਆ ਕਿਸੇ ਪਿੱਛੇ ਗਲੀ 'ਚ, ਉਹਨਾਂ ਦੀ ਗੱਡੀ ਲਿਆਂਦੀ, ਉਹਨਾਂ ਦੀ ਗੱਡੀ ਬੰਦ ਹੋ ਗਈ ਪਾਣੀ ਦੇ ਵਿੱਚ। ਪਾਣੀ ਦੇ ਵਿੱਚ ਗੱਡੀ ਵੀ ਬੰਦ ਹੋ ਗਈ।
ਪਾਣੀ ਦੇ ਜਦੋਂ ਲੈ ਕੇ ਗਏ, ਗੱਡੀ ਵੀ ਬੰਦ ਹੋ ਗਈ।
ਅਸੀਂ ਧੱਕੇ ਮਾਰ ਕੇ, ਦਬ ਦਬ ਕੇ ਧੱਕੇ ਮਾਰ ਕੇ ਸ਼ਿਵ ਸ਼ਕਤੀ ਮੰਦਿਰ ਦੇ ਕੋਲ ਅਸੀਂ ਗੱਡੀ ਲੈ ਕੇ ਗਏ। ਇਹ ਸ਼ਖਸ ਮੁੰਡਾ ਸੀਗਾ ਜਿਹੜੇ ਮੁੰਡੇ ਨੇ ਗੱਡੀ ਦੇ ਵਿੱਚ ਪਾਇਆ, ਅਸੀਂ ਲੈ ਕੇ ਗਏ, ਅਸੀਂ ਸੀਐਮਸੀ ਹਸਪੀਟਲ ਲੈ ਕੇ ਗਏ, ਸੀਐਮਸੀ ਹਸਪੀਟਲ ਲੈ ਗਏ ਔਰ ਇਸ ਮੁੰਡੇ ਨੇ ਇੰਨੀ ਫਾਸਟ ਗੱਡੀ ਚਲਾ ਕੇ ਐਟ ਅ ਟਾਈਮ ਲੈ ਗਏ ਅੰਦਰ।
ਹੱਲ ਕੀ ਨਿਕਾਲੇ?
ਅੰਦਰ ਜਦੋਂ ਉਹਨਾਂ ਨੇ ਐਡਮਿਟ ਕੀਤਾ ਅੰਦਰ, ਮੈਂ ਕਿਹਾ ਤੁਸੀਂ ਕਰੋ। ਕਹਿੰਦੇ ਭਾਜੀ ਪਹਿਲੇ ਪੇਮੈਂਟ ਜਮ੍ਹਾਂ ਕਰਾਓ। ਮੈਂ ਪੇਮੈਂਟ ਹਜੇ ਨਹੀਂ ਜਮ੍ਹਾਂ ਹੋਣੀ, ਪਹਿਲੇ ਤੁਸੀਂ ਇਲਾਜ ਸ਼ੁਰੂ ਕਰੋ। ਮੈਂ ਕਿਹਾ ਮੇਰੀ ਬੇਬੀ ਸ਼ੂਗਰ ਦੀ ਮਰੀਜ਼ ਹੈ। ਮੈਂ ਕਿਹਾ ਜਦੋਂ ਮੇਰੀ ਬੇਬੀ ਆਂਦੀ ਨਾ ਇੱਥੇ ਹਸਪੀਟਲ ਦੇ ਅੰਦਰ, ਮੈਂ ਇੱਕ ਰੁਪਿਆ ਨਹੀਂ ਲੈ ਕੇ ਆਂਦਾ। ਮੈਂ ਉਹਨਾਂ ਨੂੰ ਇਹ ਕਹਿਣਾ, ਮੇਰੀ ਕੁੜੀ ਦੇ ਅੱਗੇ ਪੂਰੀ ਟੀਮ ਲੱਗਦੀ ਹੈ ਡਾਕਟਰ ਦੀ, ਪੂਰੀ ਟੀਮ, ਪੰਦਰਾਂ ਡਾਕਟਰ ਲੱਗ ਜਾਂਦੇ ਜਦ ਤੱਕ ਕੁੜੀ ਸਟੇਬਲ ਨਹੀਂ ਹੋ ਜਾਂਦੀ। ਇਹ ਮੇਰੇ ਮੇਰੇ ਕੋ ਮੈਂ ਅੱਗੇ ਨਹੀਂ ਆਂਦਾ। ਜਦੋਂ ਸੈੱਟ ਕਰ ਦਿੰਦੇ ਨੇ, ਮੈਂ ਕਿਹਾ ਹਾਂਜੀ ਹੁਣ ਬੋਲੋ, ਤੁਹਾਡਾ ਕੀ ਹਿਸਾਬ ਕਿਤਾਬ ਹੈ, ਬੋਲੋ ਕਿੰਨੇ ਪੈਸੇ।
ਸੋ ਬਿਲਕੁਲ ਅ, ਜੋ ਘਟਨਾ ਵਾਪਰੀ ਹੈ, ਇਸ ਦੇ ਵਿੱਚ ਅ, ਜੋ ਇੱਕ ਮਹਿਲਾ ਵਾ ਉਹਨਾਂ ਦੀ ਮੌਤ ਹੋ ਜਾਂਦੀ ਵੈ ਕਰੰਟ ਲੱਗਣ ਦੇ ਨਾਲ। ਪਾਣੀ ਇੰਨਾ ਜ਼ਿਆਦਾ ਭਰ ਜਾਂਦਾ ਵੈ ਔਰ ਪਾਣੀ ਭਰਨ ਦੇ ਨਾਲ ਇਲੈਕਟ੍ਰੋਨਿਕ ਸਮਾਨ ਜੋ ਘਰ ਦਾ, ਉਸ ਦੇ ਵਿੱਚ ਕਰੰਟ ਆ ਜਾਂਦਾ ਵੈ ਔਰ ਮਹਿਲਾ ਦੀ ਮੌਕੇ ਤੇ ਹੀ ਦੱਸਿਆ ਜਾ ਰਿਹਾ ਵੈ ਕਿ ਮੌਤ ਹੋ ਜਾਂਦੀ ਹੈ। ਜਦੋਂ ਲੈ ਕੇ ਜਾਂਦੇ ਉਹਨਾਂ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ ਵੈ। ਸੋ ਇੱਕ ਵਾਰ ਪਰਿਵਾਰ ਵਾਲਿਆਂ ਨਾਲ ਗੱਲ ਕਰਦੇ ਹਾਂ ਅ, ਕਿ ਇਸ ਦੇ ਵਿੱਚ ਸਿਸਟਮ ਦੀ ਫੇਲੀਅਰ ਦੇਖਣ ਨੂੰ ਮਿਲਦੀ ਹੈ ਜੀ?
ਹਾਂਜੀ, ਸੌ ਪਰਸੈਂਟ ਮਿਲਦੀ ਹੈ, ਸੌ ਪਰਸੈਂਟ ਮਿਲਦੀ ਹੈ। ਮੈਂ ਕਹਿ ਰਹੀ ਹਾਂ ਕਿ ਅੱਜ ਬਾਰਿਸ਼ ਦਾ ਪਾਣੀ ਆਇਆ ਹੈ, ਇੱਕ ਦੀ ਜਾਨ ਗਈ ਹੈ। ਅੱਜ ਬਾਰਿਸ਼ ਦਾ ਪਾਣੀ ਆਇਆ, ਇੱਕ ਦੀ ਜਾਨ ਗਈ ਹੈ। ਅਜੇ ਤਿੰਨ ਦਿਨ ਦਾ ਅਲਰਟ ਹੈ, ਬਾਰਿਸ਼ ਤੇਜ਼ ਲਿਖੀ ਹੋਈ ਹੈ। ਹੁਣ ਰਾਤ ਨੂੰ ਬਾਰਿਸ਼ ਆ ਜਾਵੇ, ਕੌਣ ਕਹਿੰਦਾ ਕਿ ਮੈਂ ਮਤਲਬ ਨਹੀਂ ਕੁਝ ਹੋ ਸਕਦਾ? ਬੱਚੇ ਛੋਟੇ ਹੈ, ਸਾਰੇ ਬੱਚੇ ਛੋਟੇ ਹੈ, ਕੋਈ ਸਿਸਟਮ ਨਹੀਂ ਹੈ, ਕੋਈ ਕੁਝ ਨਹੀਂ ਹੈ। ਪਾਣੀ ਆਂਦਾ, ਸਾਰਾ ਅੰਦਰ ਜਾਂਦਾ ਹੈ। ਪੈਰਾਲਾਈਜ਼ ਹੋਇਆ ਹੋਇਆ ਇਹਨਾਂ ਦੇ ਫਾਦਰ ਇਨ ਲਾਅ ਨੂੰ। ਦੱਸੋ ਕੀ ਕਰ ਸਕਦਾ ਕੋਈ ਸਿਸਟਮ, ਕੀ ਕਰੇਗਾ? ਸਾਰੇ ਆਏ ਨੇ, ਫਿਰ ਆਏ ਨੇ, ਕੋਈ ਨਿਊਜ਼ ਲੈ ਰਿਹਾ, ਕੋਈ ਕੁਛ, ਔਰ ਕੋਈ ਕੁਛ ਨਹੀਂ ਕਰੇਗਾ। ਕਾਉਂਸਲਰ ਆਏ ਨੇ, ਐਮਐਲਏ ਤੱਕ, ਜੋ ਵੀ ਹਰ ਕੋਈ ਆ ਰਿਹਾ ਹੈ, ਪਰ ਮੁਝੇ ਨਹੀਂ ਲੱਗਤਾ ਕੋਈ ਕੁਛ ਕਰੇਗਾ।
ਉਹ ਡਰਨਾ ਵੀ ਨਾ, ਰਾਜਨੀਤੀ ਕਰਕੇ ਲਗਾਇਆ ਹੈਗਾ ਉਹਨਾਂ ਨੇ।
ਕੁਛ ਵੀ ਨਹੀਂ ਕਰੇਗਾ ਕੋਈ ਵੀ।
ਸੋ ਬਿਲਕੁਲ ਅ, ਜੇ ਗੱਲ ਕਰੀਏ ਕਿ ਸਮੇਂ ਸਿਰ ਜੇ ਬੱਤੀ ਬੰਦ ਹੋ ਜਾਂਦੀ ਬਾਰਿਸ਼ ਤੇ ਤੇ ਬਚਾਅ ਹੋ ਸਕਦਾ ਸੀ।
ਹੋ ਸਕਦਾ ਸੀ। ਕਹਿੰਦੇ ਕਰੰਟ ਜਿਹੜਾ ਹੈਗਾ ਸਿਰਫ ਇਸ ਘਰ 'ਚ ਨਹੀਂ ਆਇਆ, ਹੋਰ ਵੀ ਘਰਾਂ 'ਚ ਆਇਆ। ਇਹ ਬਹੁਤ ਦੇਰ ਬਾਅਦ ਲਾਈਟ ਬੰਦ ਕੀਤੀ ਗਈ ਹੈ, ਜ- ਜਦ ਕਿ ਉਹਨਾਂ ਦੀ ਜਾਨ ਜਾ ਚੁੱਕੀ ਹੋਈ ਸੀ।
ਸੋ ਅ, ਸੋ ਬਿਲਕੁਲ ਪਰਿਵਾਰਕ ਸਦੱਸਿਆਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਲਾਈਟ ਹੈ ਜੋ ਨਹੀਂ ਸਮੇਂ ਸਿਰ ਕੱਟੀ ਗਈ, ਜਿਸ ਕਰਕੇ ਅ, ਜੋ ਬਿਜਲੀ ਦਾ ਕਰੰਟ ਹੈ ਘਰਾਂ ਦੇ ਵਿੱਚ ਵੱਧ ਗਿਆ। ਘਰਾਂ ਦੇ ਜੋ ਇਲੈਕਟ੍ਰੋਨਿਕ ਸਮਾਨ ਹੈ ਉਸ ਦਾ ਕਰੰਟ ਹੈ ਜੋ ਪਾਣੀ ਦੇ ਨਾਲ ਲੱਗ ਕੇ ਸਰੀਰਾਂ ਦੇ ਵਿੱਚ ਕਹਿ ਸਕਦੇ ਹਾਂ ਜਾਣਾ ਸ਼ੁਰੂ ਹੋ ਗਿਆ, ਕਿਉਂਕਿ ਇੱਕ ਪਰਿਵਾਰ ਦੀ ਜਾਂ ਇੱਕ ਘਰ ਦੀ ਘਟਨਾ ਨਹੀਂ ਹੈ, ਇਸ ਇਲਾਕੇ ਦੇ ਵਿੱਚ ਅਕਸਰ ਇਦਾਂ ਦੀਆਂ ਘਟਨਾਵਾਂ ਹੋ ਚੁੱਕੀਆਂ ਨੇ। ਸੋ ਇੱਕ ਵਾਰ ਘਰ ਦਿਖਾਉਣਾ ਚਾਹੁੰਦੇ ਹਾਂ ਕਿ ਇਹ ਘਰ ਹੈ ਜਿੱਥੇ ਦੇ ਅ, ਨਿਵਾਸੀ ਸੀ ਮੀਨੂ ਮਲਹੋਤਰਾ ਨਾਮ ਦੇ ਅ, ਜੋ ਜਿਨ੍ਹਾਂ ਦੀ ਡੈਥ ਹੋਈ ਹੈ। ਸੋ ਇਸ ਸਮੇਂ ਦੇਖ ਸਕਦੇ ਹੋ ਕਿ ਪਰਿਵਾਰਕ ਸਦੱਸਿਆ ਸਾਰੇ ਘਰ ਦੇ ਵਿੱਚ ਮੌਜੂਦ ਨੇ ਔਰ ਇਹ ਇਲਾਕੇ ਦੀ ਕੋਈ ਪਹਿਲੀ ਘਟਨਾ ਨਹੀਂ ਹੈ, ਇਸ ਦੇ ਵਿੱਚ ਪਹਿਲਾਂ ਵੀ ਇਦਾਂ ਦੀਆਂ ਘਟਨਾਵਾਂ ਜੋ ਹੋ ਚੁੱਕੀਆਂ ਨੇ। ਸੋ ਅੱਜ ਹੀ ਦਿਨ ਦੇ ਵਿੱਚ ਅ, ਜੋ ਇਹੋ ਜਿਹੀਆਂ ਘਟਨਾਵਾਂ ਹੋ ਚੁੱਕੀਆਂ ਨੇ, ਜਿਸ ਦੇ ਵਿੱਚ ਲੋਕ ਹੈ ਜੋ ਆਪਣੀ ਜਾਨ ਗਵਾ ਬੈਠੇ ਨੇ, ਕਿਉਂਕਿ ਪਾਣੀ ਹੈ ਜੋ ਘਰਾਂ ਦੇ ਵਿੱਚ ਵੜ ਗਿਆ ਸੀ। ਪਾਣੀ ਦੇ ਘਰਾਂ ਦੇ ਵਿੱਚ ਵੜਨ ਦੇ ਨਾਲ ਇਲੈਕਟ੍ਰੋਨਿਕ ਸਮਾਨ ਹੈ ਵੱਖ-ਵੱਖ ਤਰ੍ਹਾਂ ਦਾ, ਉਹਨਾਂ ਦੇ ਵਿੱਚ ਕਰੰਟ ਆ ਗਿਆ, ਕਿਉਂਕਿ ਸਮੇਂ ਸਿਰ ਅ, ਜੋ ਬਿਜਲੀ ਹੈ ਨਹੀਂ ਕੱਟੀ ਗਈ ਸੀ ਔਰ ਕਰੰਟ ਲੱਗਣ ਦੇ ਨਾਲ ਇੱਕ ਮਹਿਲਾ ਦੀ ਮੌਤ ਹੋ ਗਈ। ਔਰ ਕਹਿਣਾ ਵਾ ਇਲਾਕਾ ਨਿਵਾਸੀਆਂ ਦਾ ਕਿ ਹੋਰ ਵੀ ਲੋਕਾਂ ਨੂੰ ਕਰੰਟ ਵੈ ਜੋ ਲੱਗਿਆ ਵੈ। ਸੋ ਇੱਕ ਸਿਸਟਮ ਦਾ ਵੱਡਾ ਫੇਲੀਅਰ ਵੀ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜੇਕਰ ਸਮੇਂ ਸਿਰ ਬਿਜਲੀ ਕੱਟ ਜਾਂਦੀ ਤਾਂ ਇਹੋ ਜਿਹੀ ਘਟਨਾ ਨਾ ਵਾਪਰਦੀ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।